Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਦੀ ਲੱਗੇ ਵੀਡੀਓ ਬਣਾਉਣ ਤੇ ਬਹੁਤ ਸੋਹਣੀਆਂ ਵੈੜਾਂ ਬਾਈ ਲੈ ਕੇ ਆਇਆ ਨਸਲ ਵਾਲੀਆਂ, ਤੇ ਵੈੜ ਤਾਜੀ ਸੂਈ ਵੈੜ ਬਾਈ ਕੋਲ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਕੀ ਹਾਲ ਜੇ?
ਸਭ ਵਧੀਆ
ਬੜੀ ਕਿਰਪਾ ਬਾਬੇ
ਠੀਕ ਠਾਕ ਜੇ?
ਠੀਕ ਠਾਕ ਜੀ, ਸਭ ਵਧੀਆ ਠੀਕ ਠਾਕ, ਵਾਹਿਗੁਰੂ ਦੀ ਕਿਰਪਾ।
ਹਾਂਜੀ ਹਾਂਜੀ।
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਲਓ ਜੀ। ਹਾਂਜੀ ਹਾਂਜੀ,
ਵੱਧ ਤੋਂ ਵੱਧ ਪਿਆਰ ਬਖਸ਼ਣ ਦੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਜੇ, ਠੀਕ ਜੇ, ਠੀਕ ਜੇ।
ਰਹਿੰਦੇ ਵੀਰ ਵੀ ਨਾਲ ਜੁੜੋ, ਪਿਆਰ ਦਿਆ ਕਰੋ ਵੱਧ ਤੋਂ ਵੱਧ।
ਪਿਆਰ ਦਿਆ ਕਰੋ, ਪਿਆਰ ਪਿਆਰ ਦਿਆ
ਪਿਆਰ ਲਾਈਕ ਕਮੈਂਟ ਸ਼ੇਅਰ ਦੱਬ ਕੇ।
ਤੇ ਮਾਲ ਬਹੁਤ ਵਧੀਆ ਝੋਟੀਆਂ ਪਾਈਆਂ ਸੀ ਤੇ
ਝੋਟੀਆਂ ਸਵੇਰੇ ਚੜੀ ਸੀ ਵੀਡੀਓ ਨਾ,
ਹਾਂਜੀ, ਵੇਖੀਆਂ
ਵੇਖੀਆਂ ਨੀ।
ਵੇਖ ਗਿਆ ਮਾਲ ਬਾਈ ਜੀ?
ਉਹ ਸੇਲ ਹੋ ਗਈ।
ਤੇ ਠੀਕ ਜੀ, ਆਹ ਵੀਡੀਓ ਗਾਵਾਂ ਦੀ ਸ਼ਾਮ ਨੂੰ ਆ ਜਾਊਗੀ ਨਾ?
ਦੋ ਘਰ ਦੀਆਂ, ਦੋ ਸ਼ਾਮਾਂ ਨੂੰ ਘੱਲਾਂਗੇ, ਸ਼ਾਮਾਂ ਨੂੰ ਆਊਗੀ।
ਹਾਂਜੀ,
ਤੇ ਜ਼ਿਆਦਾ ਜਾਨਵਰ ਚੰਗੇ ਆ,
ਇਹ ਦੋ ਵੜਾ
ਦੋ ਵੈੜਾਂ ਬਾਈ। ਠੀਕ ਠੀਕ ਜੀ,
ਵਹਿੜਾਂ ਬਹੁਤ ਜ਼ਿਆਦੀਆਂ ਚੰਗੀਆਂ ਈ। ਹਾਂਜੀ, ਤੇ
ਹਾਂਜੀ ਵੀਰ ਜੀ,
ਲਿਆਓ ਜੀ।
ਤਾਜੀ ਸੂਈ ਵੱਛੀ, ਤਾਜੀ ਸੂਈ ਵੀਰ ਜੀ ਕੱਲ੍ਹ ਦੀ, ਤੇ ਥੱਬੇ ਲਾਏ ਵੱਛੀ ਨੇ ਥੱਲੇ ਵੀਰ ਜੀ।
ਹਾਂਜੀ, ਠੀਕ ਜੀ, ਠੀਕ ਜੀ।
ਦੂਜੇ ਸੋਈ ਸਹੀ ਹੈ।
ਇਹ ਹੈਗੀ ਸਾਹੀਵਾਲ ਕ੍ਰੋਸ, ਜਿਹਨੂੰ ਕਹਿੰਦੇ ਨੇ ਸਾਹੀਵਾਲ ਕ੍ਰੋਸ, ਤੇ ਸੌ ਚੋਂ ਸੌ ਪਰਸੈਂਟ ਠੰਡੀ, ਕੋਈ ਰੱਸੀ ਨਹੀਂ ਪਾਉਣੀ ਇਸ ਤਰ੍ਹਾਂ ਹੀ।
ਸ਼ਾਹੀ ਵਾਲੇ ਕਰੋਸ, ਸ਼ਾਹੀ ਵਾਲੇ ਕਰੋਸ ਆ ਗਈ ਆ। ਠੰਡੀ ਸੀਲ ਪੂਰੀ, ਥੱਲੇ ਬਹਿ ਕੇ ਖਾ ਦਿੰਦੇ ਆ। ਠੀਕ ਬਾਈ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇੱਥੇ ਬੈਠੋ ਪਾਈ ਦਾ
ਆ ਬਹਿ ਜਾਓ ਭਾਵੇਂ ਇੱਦਾਂ ਥੱਲੇ, ਬਹਿਣ ਨਹੀਂ ਦਿੰਦੀ ਛਾਈ ਆ ਕੇ।
ਵੇਖ ਲਓ, ਬਹੁਤ ਬਹੁਤ ਠੀਕ ਆ ਜੇ ਗੱਲਬਾਤ।
ਤੇ ਚੰਗੀ ਫੈਂਡ ਵਾਲੀ ਗਾਈ ਜੇ,
ਠੀਕ ਜੀ,
ਬਹੁਤ ਜ਼ਿਆਦਾ ਚੰਗੀ।
ਦੁੱਧ ਚਿੱਟਾ ਮੱਝਾਂ ਵਰਗਾ ਦੁੱਧ ਜੇ।
ਠੀਕ। ਚਿੱਟਾ ਦੁੱਧ ਵਧੀਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ
ਕੱਲ੍ਹ ਦੀ ਸੂਈ ਆ, ਵਧੀਆ ਵੈੜ ਤੇ ਸ਼ਾਹੀ ਵਾਲਾ ਕਰੋਸ ਆ ਗਈ ਆ।
ਕੱਲ੍ਹ ਸੂਈ ਬਾਰਾਂ,
ਤੇ ਮਗਰ ਜਵਾਕ ਵੱਛੀ,
ਮੱਛੀ ਵਿੱਚ ਮੱਛੀ
ਮਗਰ ਵੱਛੀ,
ਮਗਰ ਵੱਛੀ ਆ ਗਈ ਜੀ।
ਮੱਛੀ ਮਾਂ ਵਰਗੀ ਜੇ,
ਤੇ ਵੇਖੋ ਬਹੁਤ ਸੋਹਣੀ ਸੁੰਦਰ ਵੈੜ ਆਈ।
ਤੋਰਾ ਤਾਰਾ ਬੜਾ ਵੈੜ
ਮੱਛੀ ਮਾਂ ਵਰਗੀ ਜੇ।
ਤੋਰਾ ਤਾਰਾ ਵੇਖੋ, ਚੈੱਕ ਕਰੋ।
ਹਾਂਜੀ
ਛੱਡ ਦੋ, ਮੈਂ ਖੁੱਲੀ ਛੱਡ ਦੋ ਤੇ ਜਾਂ ਦੋ ਛਾਂ ਆਪੇ ਜਾਂ ਦੋ।
ਲੈ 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 ਛਾਵੇਂ ਲੈ, ਬਹੁਤ ਤੋਰਾ ਤਾਰਾ
ਵੇਖੋ ਸਿਆਣੀਆਂ ਬੋਲੀਆਂ ਸਮਝਦਾਰ ਆ।
ਦੇਖੋ, ਹਾਂਜੀ ਵੇਖ ਲਓ ਮੱਛੀ ਆ।
ਵੇਖੋ ਲੇਵਾ ਲੂਵਾ ਪੂਰਾ ਚਿੱਟਾ ਦੁੱਧ ਵਰਗਾ।
ਹਾਂ ਤੁਹਾਨੂੰ ਵਿਖਾਓ ਜੀ, ਹਾਂ ਤੁਹਾਨੂੰ ਵਿਖਾਓ, ਦੇਖੋ ਤਾਂ ਤੁਹਾਨੂੰ ਵਿਖਾਓ।
ਤੇ ਚੱਡੇ ਦੀ ਕੁਆਲਿਟੀ ਮੇਰੇ ਭਰਾ ਚੈੱਕ ਕਰੋ। ਵੇਖੋ ਲੇਵਾ ਲੂਆ ਚੈੱਕ ਕਰੋ, ਥਾਂ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆ।
ਠੰਡੀ ਸੀਲ ਬੜੀ ਜੇ।
ਬਹੁਤ ਜ਼ਿਆਦਾ ਚੰਗੀ ਵੀਰ, ਮਗਰ ਵੱਛੀ ਤੇ ਠੰਡੀ ਸੀਲ ਐਡੀ ਆ ਵੀ ਹੱਦੋਂ ਵੱਧ, ਹੱਦਾਂ ਬੰਨੇ ਟੱਪੇ, ਠੰਡੀ ਸੀਲ ਵਾਲੀ ਗੱਲ ਜ਼ਿਆਦਾ ਚੰਗੀ ਹੈ, ਕੁਆਲਿਟੀ ਬਹੁਤ ਜ਼ਿਆਦਾ, ਜਿਹਨੂੰ ਚੰਗੀ ਕਹਿੰਦੇ ਉਹ ਹੈ।
ਠੀਕ ਠੀਕ ਜੀ, ਪੂਰੀ ਠੰਡੀ ਵੈੜ ਆ, ਬਹੁਤ ਸੋਹਣੀ ਵੈੜ ਜੀ। ਸਾਰੇ ਬੰਨੇ ਚੈੱਕ ਕਰਾ ਦਿੰਦੇ ਆ ਵੀ ਕੋਈ ਨੁਕਸ ਨਹੀਂ ਹੈਗਾ।
ਗਾਲੀ ਪਈ ਠੰਡੀ ਧੀਰੀ ਵੱਛੀ ਆ,
ਵਧੀਆ,
ਮਗਰ ਮਗਰ ਮਾਂ ਵਰਗਾ ਜੇ ਮੱਛੀ,
ਵਧੀਆ ਯਾਰ ਸੁੱਟ ਕੇ।
ਠੀਕ ਜੀ, ਦਿਖਾ ਦਿੰਦੇ
ਮਾਂ ਵਰਗਾ
ਆ।
ਮੱਛੀ ਦੇ। ਕੱਲ ਸਹੀ ਵਿੱਚ ਬਾਰਾਂ ਕਦ ਕਰੇ।
ਠੀਕ ਹੈ।
ਹਾਂਜੀ
ਮੁੱਲ ਵੀ ਬਿਲਕੁਲ ਜਾਇਜ਼ ਆ ਵੀਰ ਜੀ ਇਹਦਾ।
ਕੀ ਕਰਾਂ ਮੁੱਲ
ਤੇ ਕੀ ਮੁੱਲ ਬਾਈ ਇਹਦਾ?
ਮੁੱਲ ਕਰੀਏ ਜੋ ਮਰਜ਼ੀ, ਹਾਂ ਨਾ ਸਤਵੰਜਾ ਹਜ਼ਾਰ ਦੀ ਵੱਛੀ ਦੇ
ਸਤਵੰਜਾ ਦੀ ਕੀ ਢਿੰਗ ਬਾਈ?
ਦੋ ਛੋੜ
ਦੋ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੇ ਦਾਂਗੇ,
ਹਾਂ ਨਾ ਬਾਈ ਕਹਿੰਦਾ ਵੱਛੀ ਦੇਣੀ ਆ।
ਆ ਬਸ ਛੋੜ ਹੀ ਨਹੀਂ ਸੋ।
ਤੇ ਸ਼ਾਹੀ ਵਾਲਾ ਕਰੋਸ ਕੱਲ੍ਹ ਦੀ ਸੂਈ ਹੈ, ਠੰਡੀ ਵੱਛੀ ਸ਼ਾਹੀ ਵਾਲ ਪਚਵੰਜਾ ਹਜ਼ਾਰ ਦੀ।
ਹਾਂ
ਹਾਂ ਨਾ, ਬਹੁਤ ਸੋਹਣੀ ਵੈੜ ਨਹੀਂ ਲੱਭਦੀ।
ਪਰ ਨਹੀਂ ਲੱਭਣੀ ਐ ਵੀਰ,
ਉਹ ਨਿੱਕਾ ਮੁੱਲ ਕੀਤਾ ਬਾਈਆਂ ਨੇ, ਸਸਤਾ ਜਿਹਾ ਮੁੱਲ ਆ।
ਨਹੀਂ ਜੀ, ਇਹ ਸਾਰਾ ਮਾਝੀ ਗਾਈ ਨਹੀਂ, ਦੇਖੋ ਕਿੰਨੀ ਠੰਡੀ ਸੀ।
ਠੰਡੀ ਸੀਰ ਵਾ ਮਾਝੀ ਆ ਤੇ ਨੀਲੀ ਦੀ ਮਾਝੀ ਆ ਤੇ
ਹਾਂਜੀ
ਜ਼ਿਆਦਾ ਚੰਗੀ ਕੁਆਲਿਟੀ ਵਾਲੀ।
ਵਧੀਆ ਕੁਆਲਿਟੀ ਵਾਲੀ
ਗਾੜੀ ਵਿੱਚ ਬਹਿ ਵੀ ਦੇ।
ਬਾਕੀ ਗਾੜੀ ਵਹਿੜ ਆ ਗਈ ਵੀਰ ਜੀ, ਬੱਚਾ ਮਰਿਆ, ਦੁੱਧ ਨੌ ਕਿਲੋ,
ਵੈੜ ਆ ਗਈ ਜੇ। ਦੁੱਧ ਨੌ ਕਿਲੋ, ਬੱਚਾ ਮਰਿਆ।
ਹਾਂਜੀ
ਬੱਚਾ ਨਹੀਂ ਆ, ਦੁੱਧ ਨੌ ਕਿਲੋ,
ਤੇ ਬੂਥੀ ਬਾਥੀ ਦੇਖੋ ਪੂਰੀ ਪੂਰੀ ਜਰਸੀ ਗਾਂ ਵਾਲੀ ਬੂਥੀ, ਨਿੱਕਾ ਕੰਨ, ਵਧੀਆ ਨਸਲ ਦੀ।
ਬੂਥੀ ਵੇਖੋ, ਜਰਸੀ ਬੂਥੀ ਵੇਖੋ। ਹਾਂਜੀ
ਲਾਲ ਡੱਬੀ ਵਹਿੜ ਕਰੋ, ਬਹੁਤ ਚੰਗੀ।
ਥਣ ਥੁਣ ਚੰਗਾ ਲੱਗਾ ਵੀਰ ਜੀ, ਵੱਛੀ ਗਾਂ ਤਿਆਰ ਕਰਨ ਵਾਲੀ ਫੇਰ ਵੈੜ ਜ਼ਿਆਦਾ ਚੰਗੀ ਹੈ।
ਠੀਕ ਜੀ।
ਇਹ ਮੈਨੂੰ ਵੀ ਨਹੀਂ ਇਹ ਕੁਆਲਟੀਆਂ ਲੱਭਦੀਆਂ ਨੀ, ਥੋੜੀ ਕਿਤੇ ਲੱਭਦੀਆਂ ਨਹੀਂ ਤੇ।
ਆਹ ਵੇਖੋ ਕੁਆਲਟੀਆਂ, ਆਹ ਕੁਆਲਟੀਆਂ ਨਹੀਂ ਲੱਭਦੀਆਂ, ਨਹੀਂ ਲੱਭਦੀਆਂ ਕੁਆਲਟੀਆਂ ਬਾਈ ਜੀ,
ਹਾਂ,
ਨਹੀਂ ਲੱਭਦੀ ਇਹੋ ਜਿਹੀ ਵੱਛੀ, ਇੱਕੋ
ਨਹੀਂ ਲੱਭਦੀਆਂ।
ਬੂਥੀ ਵੇਖੋ,
ਘਰੋਂ ਵੀਰ ਜੀ ਲਈਆਂ ਦੋਵੇਂ
ਆਹ ਬੂਥੀ ਪਾਸੀ ਕਰੋ, ਖਿਲਾ ਖਿਲਾਰੋ ਖਿਲਾਰੋ
ਜਰਸੀ ਗਾਈਆਂ ਦੀ ਬੂਥੀ ਜੇ।
ਗਾਈਆਂ, ਉਹਨਾਂ ਪੂਰੀਆਂ ਸਾਂਭੀਆਂ, ਇੱਕੋ ਘਰੋਂ ਲਈਆਂ ਦੋਵੇਂ।
ਖਿਲਾਰੋ।
ਆ ਵੇਖੋ ਵੀਰ ਜੀ,
ਵੇਖੋ ਬੂਥੀ ਪਾਥੀ ਵੇਖੋ ਕਿੰਨੀ ਸੋਹਣੀ ਆ, ਜਰਸੀ ਗਾਂ ਵਾਲੀ ਬੂਥੀ ਲੱਗੀ, ਅੱਖ ਉੱਖ ਪੂਰੀ ਮੋਟੀ ਆ ਤੇ ਕੰਨ ਕੁੰਨ ਛੋਟਾ।
ਅੱਖ ਮੋਟੀ ਲੱਗੀ ਹੈ।
ਗਾਂ ਵੈੜ ਬਣੂਗੀ, ਤਿਆਰ ਹੋਊਗੀ, ਤਗੜੀ ਵੈੜ ਬਣੂਗੀ।
ਚਮਕ ਬੜੀ ਬੈਠਦੀ, ਵੇਖੋ ਜੀ।
ਠੀਕ ਜੀ, ਚਮਕ ਚਮਕ ਪੂਰੀ ਹੈ। ਤੋਰੋ ਬਾਈ ਤੋਰੋ, ਲੈ ਜਾਓ।
ਆਹ ਜਨਾਬ।
ਤੇ ਰਾਜੀ ਗੁੰਦੀ ਪੂਰੀ ਆ।
ਸਾਰੇ ਬਾਬਾ ਜੀ।
ਤੇ ਕੀ ਮੁੱਲ ਬਾਈ ਦਾ?
ਇਹ ਵੀਰ ਜੀ ਕੋਈ ਵੱਛੀ ਤਿਆਰ ਕਰ ਲੇ ਤੇ ਗਾਂ ਪਚਵੰਜਾ ਸੱਠ ਹਜ਼ਾਰ ਦੀ ਹੱਥੋਂ ਸੁੱਕੀ ਵਿਕਣ ਵਾਲੀ ਆ।
ਸਹੀ ਗੱਲ ਜੀ।
ਹਾਂਜੀ, ਤੇ ਦੁੱਧ ਇਹਨੇ ਵੀਹ ਕਿਲੋ ਕਰਦੀ ਰਹੀ ਆ।
ਹਾਂ ਨਹੀਂ ਸਹੀ ਗੱਲ ਆ, ਵੱਡੀ ਵੈੜ ਆ, ਵਾਦੀ ਵੇਖ ਸਕਦੀ, ਵਧੀਆ ਸੋਹਣੀ ਵੈੜ ਆ।
ਆ ਚਲੋ ਅਸੀਂ ਮੂਲੀ ਗੱਲ ਕੀਤੀ ਆ ਵੀ ਜਾਇਜ਼ ਵੀ ਗੱਲ ਆ।
ਅਸੀਂ ਮੁੱਲ ਦੀ ਗੱਲ ਕੀਤੀ ਜਾਏ ਜੀ।
ਤੇ ਮੁੱਲ ਕਰੀਏ ਜੋ ਮਰਜ਼ੀ ਹੁਣ, ਹਾਂ ਨਾ ਦੇ ਦੇਣੀ ਮੁੱਲ ਛੱਬੀ ਸਤਾਈ ਜੋ ਮਰਜ਼ੀ ਕਰੀਏ,
ਹਾਂ,
ਹਾਂ, ਚੌਵੀ ਹਜ਼ਾਰ ਦੀ
ਚੌਵੀ ਹਜ਼ਾਰ ਜਿਹੜੀ ਗੱਲ ਦੇ
ਯਾਰ ਛੋਟ ਕਰਾਂਗੇ ਬਸ
ਯਾਰ, ਤੇਈ
ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ।
ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇਣੀ ਆ, ਉੱਚੀ ਜਵਾਨ ਤੇ ਦੂਜੇ ਸੂਏ ਗਾ ਸੂ ਗਿਆ, ਪਲੱਸ ਸੂਈ ਆ ਤੇ ਵਧੀਆ ਵੈੜ ਆ।
ਤੇਈ ਦੀ। ਜ਼ਿਆਦਾ ਤੇਈ ਦੀ, ਦੇਖੋ ਦੇਖੋ। ਹਾਂਜੀ, ਤੇਈ ਦੀ ਦੇਣੀ ਹੈ, ਤੇਈ ਹਜ਼ਾਰ ਦੀ ਦੇਣੀ ਹੈ।
ਠੀਕ ਜੀ, ਪਹਿਲਣ ਵੈੜ ਤੇ ਵਧੀਆ ਵੈੜ, ਬਹੁਤ ਸੋਹਣੀ ਵੈੜ ਤੇ ਤੇਈ ਹਜ਼ਾਰ ਦੀ ਹਾਂ ਨਾ ਹੀ, ਬਹੁਤ ਸੋਹਣੀ ਵੈੜ ਹੈ, ਵਧੀਆ ਨਗੀਨਾ।
ਦੇਣੀ ਹੈ।
ਜ਼ਿਆਦਾ ਜਾਨਵਰ ਚੰਗੇ ਆ, ਮਿੰਟੋ ਮਿੰਟ ਚੁੱਕ ਦੋ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ
ਠੀਕ ਜੀ,
ਪਿਆਰ ਦਾ ਕਰੋ, ਪਿਆਰ
ਨੂੰ ਕਰਿਆ ਕਰੋ।
ਠੀਕ ਜੀ,
ਹਾਂਜੀ, ਸਾਰੇ ਭੈਣ ਭਰਾਵਾਂ ਦੇ ਵੀਰ ਜੀ ਨਾਲ ਹੀ ਆ,
ਪਿਆਰ ਦਾ ਕਰੋ, ਪਿਆਰ ਹੀ।
ਠੀਕ ਠੀਕ ਜੀ,
ਜਿੰਨਾ ਕੁ ਪਿਆਰ ਬਖਸ਼ਣਗੇ ਚੈਨਲ ਨੂੰ ਓਨਾ ਹੀ ਕੰਮ ਜ਼ਿਆਦਾ ਚੱਲੂਗਾ।
ਚੱਲੂਗਾ।
ਸਹੀ ਸਹੀ ਗੱਲ ਜੀ।
ਇਹਨੇ ਮਾਲ ਨੇ ਤੁਹਾਨੂੰ ਪਿਆਰ ਦਵਾਵਾਂਗੇ।
ਇਹ ਮਾਲ ਲੈਂਦੇ,
ਜਿਹੜੀ ਗੱਲ ਆ ਉਹ ਤੇ ਬਾਬਾ ਜੀ ਜਿਹੜੀ ਗੱਲ ਹਾਂਜੀ।
ਠੀਕ ਹੈ ਜੀ, ਹਾਜ਼ਰ ਵੇਖ ਥੋੜਾ ਪਿਆਰ ਕਰਨਾ ਕਹਿੰਦਾ, ਮਾਲ ਚੰਗਾ ਦਵਾਂਗੇ, ਗਾਹਕ ਚੰਗਾ ਟਿਕੂਗਾ, ਗਾਹ ਹੋਰ ਨੂੰ ਵੀ ਸ਼ੋਭਾ ਕਰੂਗਾ।
ਸਹੀ ਹੈ ਬਾਬਾ ਜੀ। ਹਾਂ ਨਾ ਨਾ ਮਾਲ ਵਾਲ ਮਾਲ ਵਾਲੀ ਸਹੀ। ਹਾਂ ਸਹੀ ਗੱਲ ਬਾਬਾ ਜੀ, ਸਹੀ ਗੱਲ ਬਿਲਕੁਲ।
ਨਾਲ ਹੀ ਪੀੜ ਜੁੜਨਗੇ, ਹੋਰ ਵੱਧ ਤੋਂ ਵੱਧ ਜੁੜਨਗੇ।
ਹਾਂ ਵੀਰ ਭਰਾ ਜੁੜਨਗੇ ਨਾਲ ਹਨਾ,
ਬਾਕੀ ਜਿਹੜੇ ਵੀਰ ਭਰਾ ਪਿਆਰ ਦਿੰਦੇ ਉਹਨਾਂ ਦਾ ਦਿਲੋਂ ਫੇਰ ਧੰਨਵਾਦ ਕਰਦੇ ਆ,
ਦਿਲੋਂ ਲਵ you ਕਹਿੰਦੇ ਹਨਾ।
ਹਾਂ,
ਜਿਹੜੇ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ।
ਹਾਂ ਠੀਕ ਜੀ,
ਜਿਹੜੀ ਗੱਲ ਹੈ, ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਆ, ਗਾਂਹ ਗਾਂਹ ਚੈਨਲ ਨੂੰ ਸ਼ੇਅਰ ਕਰਾਇਆ ਗਰੁੱਪਾਂ 'ਚ ਪਾ ਪਾ ਗਾਂਹ ਵੱਧ ਤੋਂ ਵੱਧ।
ਲਾਈਕ ਕਮੈਂਟ ਸ਼ੇਅਰ ਕਰ ਦੇ। ਠੀਕ ਆ ਭਰਾਵਾਂ ਬਿਲਕੁਲ ਬਹੁਤ ਬਹੁਤ ਜ਼ਿਆਦਾ ਧੰਨਵਾਦ
ਹਾਂਜੀ
ਤੂੰ ਕਹਿੰਦੇ ਭਰਾ ਜਾ ਗਾਂ ਦੇ ਦਿੱਤੀ, ਅੱਜ ਹੀ ਅਸੀਂ ਲੈਣ ਤੇ ਸਾਨੂੰ ਨਹੀਂ ਮਿਲਣੀ ਫਿਰ।
ਕਰਦੇ ਆ। ਨਹੀਂ ਵੈੜ ਮਿਲਣੀ, ਸਹੀ ਗੱਲ ਬਾਬਾ ਜੀ, ਇਹ ਤੁਹਾਡੀ ਬਿਲਕੁਲ ਗੱਲ ਸਿਆਣੀ ਆ ਵੀ ਜੋ ਭਾਅ ਤੁਸੀਂ ਵੈੜ ਦੇ ਦਿੱਤੀ ਹੈ ਨਹੀਂ ਉਦੋਂ ਮਿਲਣੀ, ਨਹੀਂ ਮਿਲਣੀ।
ਨਹੀਂ ਮਿਲਣੀ, ਨਹੀਂ ਮਿਲਣੀ, ਨਹੀਂ ਮਿਲਣੀ,
ਪਚਵੰਜਾ ਹਜ਼ਾਰ ਦਾ ਕੁਛ ਨਹੀਂ ਆਉਂਦਿਆ, ਠੀਕ ਹੈ ਨਾ।
ਨਹੀਂ ਮਿਲਣੀ।
ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਫੋਨ ਨੰਬਰ ਐਡਰੈਸ ਬੋਲ ਦਿਓ ਬਾਈ ਜੀ।
ਹਾਂਜੀ ਬਿਲ ਆਪਣਾ ਫੋਨ ਨੰਬਰ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ
ਘੁੰਮ।
ਠੀਕ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।